ਬਾਈ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਈ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦਾ ਮੌਸਮ ਖਰਾਬ ਸੀਗਾ, ਪੁਰੇ ਦੀ ਹਵਾ ਚੱਲ ਰਹੀ ਸੀਗੀ। ਕੱਲ੍ਹ ਵੀ ਸ਼ਾਮੀ ਕੁਝ ਕੁ ਥਾਵਾਂ 'ਤੇ ਹਲਕੇ ਤੋਂ ਦਰਮਿਆਨੇ ਛਰਾਟੇ ਪੁਆਧ ਖੇਤਰ ਦੇ ਵਿੱਚ ਦੇਖਣ ਨੂੰ ਮਿਲੇ ਸੀਗੇ, ਪਰ ਅੱਜ ਬਾਈ ਤਰੀਕ ਤੋਂ ਤਕਰੀਬਨ ਪੰਜਾਬ ਦਾ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਪੱਛਮ ਦੀਆਂ ਹਵਾਵਾਂ ਦੀ ਵਾਪਸੀ ਹੋਵੇਗੀ। ਬੱਦਲ ਤਕਰੀਬਨ ਰਹਿਤ ਰਹੇਗਾ ਸਾਰੇ ਪੰਜਾਬ ਦੇ ਵਿੱਚ, ਮੀਂਹ ਦੀ ਕੋਈ ਖਾਸ ਸੰਭਾਵਨਾ ਕਿਸੇ ਵੀ ਖੇਤਰ ਦੇ ਵਿੱਚ ਦਿਖਾਈ ਨਹੀਂ ਦੇਵੇਗੀ। ਅੱਜ ਬਾਈ, ਤੇਈ, ਚੌਵੀ ਅਤੇ ਪੱਚੀ ਤਰੀਕ ਤੱਕ ਮੁੱਖ ਤੌਰ 'ਤੇ ਮੌਸਮ ਪੰਜਾਬ ਦਾ ਸਾਫ਼ ਰਹੇਗਾ, ਪੱਛਮ ਦੀ ਹਵਾ ਚੱਲਦੀ ਰਹੇਗੀ। ਛੱਬੀ ਜਾਂ ਸਤਾਈ ਤਰੀਕ ਨੂੰ ਫਿਰ ਇੱਕ ਵਾਰ ਪੁਰੇ ਦੀ ਹਵਾ ਵਾਪਸੀ ਕਰੇਗੀ ਅਤੇ ਸਤਾਈ, ਅਠਾਈ, ਉਨੱਤੀ, ਤੀਹ ਨੂੰ ਇੱਕ ਵਾਰ ਫੇਰ ਤੇਜ਼ ਧੂੜ ਭਰੀਆਂ ਹਨੇਰੀਆਂ ਦੇ ਨਾਲ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਸੋ ਅਗਲੇ ਤਿੰਨ ਤੋਂ ਚਾਰ ਦਿਨ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਟੈਂਪਰੇਚਰ ਹਾਈ ਰਹੇਗਾ ਅਤੇ ਗਰਮੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ ਅਤੇ ਟੈਂਪਰੇਚਰ ਬਤਾਲੀ ਤਰਤਾਲੀ ਡਿਗਰੀ ਦੇ ਆਸ-ਪਾਸ ਪੁੱਜੇਗਾ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਦੇ ਵੀ ਬਹੁਤੇ ਹਿੱਸਿਆਂ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਹਨੇਰੀ ਦਾ ਦੌਰ ਦੇਖਿਆ, ਜਿੱਥੇ ਜੰਮੂ ਕਸ਼ਮੀਰ ਵਿੱਚ ਵੱਡਾ ਨੁਕਸਾਨ ਹੋਇਆ, ਉਹਨਾਂ ਵਿੱਚ ਵੀ ਮੌਸਮ ਹੁਣ ਸਾਫ਼ ਰਹੇ।